ਹੱਲੇ ਭਾਈ ਨੰਦ ਸਿੰਘ ਜੀ ਨੇ ਜਵਾਨੀ ਵਿੱਚ ਪੈਰ ਰੱਖਿਆ ਹੀ ਸੀ ਕਿ ਮਾਤਾ-ਪਿਤਾ ਦਾ ਸਾਇਆ ਉਹਨਾਂ ਦੇ ਸਿਰ ਤੋਂ ਉੱਠ ਗਿਆ। ਉਹਨਾਂ ਦੇ ਪਿਤਾ ਜੀ ਮੁਗਲ ਦਰਬਾਰ ਦੇ ਵਿੱਚ ਮੁਨਸ਼ੀ ਸਨ ਅਤੇ ਇਸ ਕਰਕੇ ਹੀ ਭਾਈ ਨੰਦ ਲਾਲ ਜੀ ਨੂੰ ਬਚਪਨ ਵਿੱਚ ਹੀ ਕਾਫੀ ਜ਼ਿਆਦੀਆਂ ਭਾਸ਼ਾਵਾਂ ਦਾ ਗਿਆਨ ਹੋ ਚੁੱਕਿਆ ਸੀ। ਹੁਣ ਭਾਸ਼ਾਵਾਂ ਦਾ ਗਿਆਨ ਹੋਣ ਕਰਕੇ ਅਤੇ ਬੁੱਧੀਮਾਨ ਹੋਣ ਕਰਕੇ ਭਾਈ ਨੰਦ ਲਾਲ ਜੀ ਨੂੰ ਆਪਣੇ ਪਿਤਾ ਦਾ ਅਹੁਦਾ ਮਿਲ ਜਾਂਦਾ ਹੈ ਅਤੇ ਉਹ ਵੀ ਮੁਗਲ ਦਰਬਾਰ ਦੇ ਵਿੱਚ ਮੁਨਸ਼ੀ ਲੱਗ ਜਾਂਦੇ ਨੇ। ਹੁਣ ਉੱਚ ਬੁੱਧੀਮਾਨ ਹੋਣ ਕਰਕੇ ਅਤੇ ਉੱਚ ਪਦਵੀ ਕਰਕੇ ਉਹਨਾਂ ਦਾ ਵਿਆਹ ਇੱਕ ਬੀਬੀ ਨਾਲ ਹੋ ਜਾਂਦਾ ਹੈ, ਜੋ ਕਿ ਗੁਰੂ ਨਾਨਕ ਦੇਵ ਜੀ ਦੀ ਬਹੁਤ ਵੱਡੀ ਭਗਤ ਸੀ। ਉਹ ਹਰ ਵੇਲੇ ਬਾਣੀ ਪੜ੍ਹਨ ਵਿੱਚ ਹੀ ਲੀਨ ਰਹਿੰਦੀ ਸੀ। ਵਿਆਹ ਤੋਂ ਬਾਅਦ ਭਾਈ ਨੰਦ ਲਾਲ ਜੀ ਦੀ ਪਤਨੀ ਨੇ ਉਹਨਾਂ ਨੂੰ ਕਿਹਾ ਕਿ ਕੁਝ ਵੀ ਹੋ ਜਾਏ, ਮੈਨੂੰ ਕਦੇ ਬਾਣੀ ਪੜ੍ਹਨ ਤੋਂ ਰੋਕਿਓ ਨਾ। ਤਾਂ ਭਾਈ ਨੰਦ ਲਾਲ ਜੀ ਨੇ ਕਿਹਾ ਕਿ ਮੈਂ ਕਿਉਂ ਰੋਕਾਂਗਾ, ਸਗੋਂ ਤੁਸੀਂ ਜਦ ਵੀ ਬਾਣੀ ਪੜ੍ਹਦੇ ਹੋ ਤਾਂ ਉੱਚੀ ਉੱਚੀ ਆਵਾਜ਼ ਵਿੱਚ ਪੜ੍ਹਿਆ ਕਰੋ ਤਾਂ ਕਿ ਮੇਰੇ ਕੰਨਾਂ ਦੇ ਵਿੱਚ ਵੀ ਬਾਣੀ ਪੈ ਸਕੇ। ਫਿਰ ਜਦ ਨੰਦ ਲਾਲ ਜੀ ਨੇ ਆਰਾਮ ਫਰਮਾਉਣਾ ਹੁੰਦਾ ਤਾਂ ਉਹਨਾਂ ਦੀ ਪਤਨੀ ਉਹਨਾਂ ਦੇ ਲਾਗੇ ਉੱਚੀ ਉੱਚੀ ਆਵਾਜ਼ ਵਿੱਚ ਬਾਣੀ ਪੜ੍ਹਦੀ ਅਤੇ ਭਾਈ ਨੰਦ ਲਾਲ ਜੀ ਦੇ ਮਨ ਵਿੱਚ ਵੀ ਬਾਣੀ ਦਾ ਪ੍ਰਭਾਵ ਬਹੁਤ ਡੂੰਘਾ ਪੈ ਚੁੱਕਿਆ ਸੀ। ਮੁਨਸ਼ੀ ਹੋਣ ਦੇ ਨਾਲ ਨਾਲ ਭਾਈ ਨੰਦ ਲਾਲ ਜੀ ਔਰੰਗਜ਼ੇਬ ਦੇ ਦਰਬਾਰ ਦੇ ਵਿੱਚ ਬਹਾਦਰ ਸ਼ਾਹ ਨੂੰ ਅਰਬੀ ਦਾ ਗਿਆਨ ਵੀ ਦਿੰਦੇ ਸਨ। ਇੱਕ ਦਿਨ ਔਰੰਗਜ਼ੇਬ ਨੇ ਬਹਾਦਰ ਸ਼ਾਹ ਨੂੰ ਕੁਰਾਨ ਦੇ ਕੁਝ ਸਫ਼ਿਆਂ ਦੀ ਵਿਆਖਿਆ ਕਰਨ ਲਈ ਕਿਹਾ ਅਤੇ ਬਹਾਦਰ ਸ਼ਾਹ ਨੇ ਇਹ ਕੰਮ ਅੱਗੇ ਭਾਈ ਨੰਦ ਲਾਲ ਜੀ ਨੂੰ ਸੌਂਪ ਦਿੱਤਾ। ਹੁਣ ਭਾਈ ਨੰਦ ਲਾਲ ਜੀ ਨੇ ਜਿਸ ਭਾਸ਼ਾ ਵਿੱਚ ਤੇ ਜਿਸ ਤਰੀਕੇ ਨਾਲ ਉਹਨਾਂ ਸਫ਼ਿਆਂ ਦੀ ਵਿਆਖਿਆ ਕੀਤੀ ਤੇ ਜਦ ਉਸ ਨੂੰ ਔਰੰਗਜ਼ੇਬ ਦੇ ਸਾਹਮਣੇ ਪੇਸ਼ ਕੀਤਾ ਤਾਂ ਔਰੰਗਜ਼ੇਬ ਤਾਂ ਇਹ ਸਭ ਕੁਝ ਦੇਖ ਕੇ ਹੈਰਾਨ ਰਹਿ ਗਿਆ। ਉਸ ਦੀਆਂ ਅੱਖਾਂ ਅੱਡੀਆਂ ਹੀ ਰਹਿ ਗਈਆਂ ਕਿ ਕੋਈ ਐਡਾ ਵੱਡਾ ਵਿਦਵਾਨ ਆਮ ਵਿਅਕਤੀ ਕਿਵੇਂ ਹੋ ਸਕਦਾ ਹੈ। ਹੁਣ ਔਰੰਗਜ਼ੇਬ ਨੇ ਇਹ ਹੁਕਮ ਦੇ ਦਿੱਤਾ ਕਿ ਜਾਂ ਤਾਂ ਹੁਣ ਇਹ ਆਮ ਬੰਦਾ ਮੁਸਲਿਮ ਧਰਮ ਨੂੰ ਕਬੂਲ ਕਰ ਲਵੇ, ਨਹੀਂ ਤਾਂ ਆਪਣੀ ਜਾਨ ਤੋਂ ਹੱਥ ਧੋ ਬੈਠੇ। ਬਹਾਦਰ ਸ਼ਾਹ ਹੁਣ ਭਾਈ ਨੰਦ ਲਾਲ ਜੀ ਕੋਲ ਜਾਂਦਾ ਹੈ ਅਤੇ ਉਸ ਨੂੰ ਕਹਿੰਦਾ ਹੈ ਕਿ ਤੂੰ ਇੱਥੋਂ ਹੁਣ ਚਲਿਆ ਜਾ, ਕਿਸੇ ਐਸੀ ਜਗ੍ਹਾ ਚਲਿਆ ਜਾ ਜਿੱਥੇ ਕਿ ਔਰੰਗਜ਼ੇਬ ਦੀ ਪਹੁੰਚ ਨਾ ਹੋਵੇ। ਤੇ ਭਾਈ ਨੰਦ ਲਾਲ ਜੀ ਇਹ ਗੱਲ ਸੁਣ ਕੇ ਦੁਖੀ ਤਾਂ ਹੋ ਜਾਂਦੇ ਨੇ, ਪਰ ਉਹ ਸੋਚਦੇ ਨੇ ਕਿ ਮੈਂ ਹੁਣ ਜਾਵਾਂ ਕਿੱਥੇ। ਫਿਰ ਬਹਾਦਰ ਸ਼ਾਹ ਨੇ ਭਾਈ ਨੰਦ ਲਾਲ ਜੀ ਨੂੰ ਕਿਹਾ ਕਿ ਇੱਕ ਐਸੀ ਜਗ੍ਹਾ ਹੈ ਜਿੱਥੇ ਤੁਸੀਂ ਜਾ ਸਕਦੇ ਹੋ ਅਤੇ ਉੱਥੇ ਔਰੰਗਜ਼ੇਬ ਦੀ ਵੀ ਕੋਈ ਪਹੁੰਚ ਨਹੀਂ, ਉਹ ਵੀ ਨਹੀਂ ਪਹੁੰਚ ਸਕਦਾ। ਬਹਾਦਰ ਸ਼ਾਹ ਨੇ ਉਹ ਜਗ੍ਹਾ ਅਨੰਦਪੁਰ ਸਾਹਿਬ ਦੀ ਦੱਸੀ ਕਿ ਉੱਥੇ ਔਰੰਗਜ਼ੇਬ ਨਹੀਂ ਪਹੁੰਚ ਸਕਦਾ। ਹੁਣ ਭਾਈ ਨੰਦ ਲਾਲ ਜੀ ਤਾਂ ਅੱਗੇ ਇਹ ਚਾਹੁੰਦੇ ਸਨ ਕਿ ਕਦੋਂ ਮੈਂ ਗੁਰੂ ਦੇ ਕੋਲ ਪਹੁੰਚ ਸਕਾਂ, ਕਿਉਂਕਿ ਉਹਨਾਂ ਦਾ ਵੀ ਬਾਣੀ ਦੇ ਵਿੱਚ ਬਹੁਤ ਡੂੰਘਾ ਪ੍ਰੇਮ ਪੈ ਗਿਆ ਸੀ। ਭਾਈ ਨੰਦ ਲਾਲ ਜੀ ਫਿਰ ਆਪਣੇ ਘਰ ਤੋਂ ਅਨੰਦਪੁਰ ਸਾਹਿਬ ਵੱਲ ਨੂੰ ਤੁਰ ਪੈਂਦੇ ਨੇ ਤੇ ਜਦ ਅਨੰਦਪੁਰ ਸਾਹਿਬ ਪਹੁੰਚਦੇ ਨੇ ਤਾਂ ਜਾ ਕੇ ਕੀ ਦੇਖਦੇ ਨੇ ਕਿ ਅਨੰਦਪੁਰ ਸਾਹਿਬ ਦਾ ਇੱਕ ਇੱਕ ਵਾਸੀ ਆਪਣੇ ਕੰਮ ਦੇ ਵਿੱਚ ਵਿਅਸਤ ਸੀ ਅਤੇ ਨਾਲ ਦੀ ਨਾਲ ਬਾਣੀ ਦਾ ਪ੍ਰਵਾਹ ਵੀ ਉੱਥੇ ਚਾਰੇ ਪਾਸੇ ਹੀ ਚੱਲ ਰਿਹਾ ਸੀ। ਲੰਗਰ ਦਾ ਪ੍ਰਵਾਹ ਵੀ ਹਰ ਪਾਸੇ ਚੱਲ ਰਿਹਾ ਸੀ, ਤਾਂ ਜੋ ਆਉਣ ਜਾਣ ਵਾਲਾ ਰਾਹੀ ਜਾਂ ਫਿਰ ਕੋਈ ਵੀ ਲੋੜਵੰਦ ਭੁੱਖਾ ਨਾ ਸੋਵੇ। ਤੇ ਭਾਈ ਨੰਦ ਲਾਲ ਜੀ ਨੇ ਵੀ ਉੱਥੇ ਲੰਗਰ ਛਕਿਆ ਅਤੇ ਫਿਰ ਗੁਰੂ ਗੋਬਿੰਦ ਸਿੰਘ ਜੀ ਦੇ ਦਰਬਾਰ ਵੱਲ ਨੂੰ ਚਲੇ ਗਏ ਤੇ ਉਡੀਕ ਕਰਨ ਲੱਗੇ ਕਿ ਕਦੋਂ ਗੁਰੂ ਸਾਹਿਬ ਬਾਹਰ ਆਉਣ ਅਤੇ ਮੈਨੂੰ ਦਰਸ਼ਨ ਦੇਣ। ਜਦ ਗੁਰੂ ਗੋਬਿੰਦ ਸਿੰਘ ਜੀ ਅਗਲੀ ਸਵੇਰ ਆਪਣੇ ਸਿੱਖਾਂ ਨੂੰ ਦਰਸ਼ਨ ਦਿੰਦੇ ਨੇ ਤਾਂ ਭਾਈ ਨੰਦ ਲਾਲ ਜੀ ਵੀ ਉਹਨਾਂ ਵਿੱਚ ਸ਼ਾਮਿਲ ਹੁੰਦੇ ਨੇ ਅਤੇ ਆਪਣੀ ਉੱਚ ਵਿਦਵਾਨਤਾ ਦੇ ਅਨੁਸਾਰ ਉਹ ਸੋਚਦੇ ਨੇ ਕਿ ਮੈਨੂੰ ਕੋਈ ਨਾ ਕੋਈ ਵਧੀਆ ਇੱਥੇ ਅਹੁਦਾ ਜ਼ਰੂਰ ਮਿਲ ਜਾਵੇਗਾ। ਭਾਈ ਨੰਦ ਲਾਲ ਜੀ ਵੀ ਹੁਣ ਸਿੱਖਾਂ ਵਿੱਚ ਖੜੇ ਗੁਰੂ ਦੇ ਦਰਸ਼ਨ ਕਰਦੇ ਨੇ। ਗੁਰੂ ਗੋਬਿੰਦ ਸਿੰਘ ਜੀ ਭਾਈ ਨੰਦ ਲਾਲ ਜੀ ਨੂੰ ਹੁਕਮ ਦੇ ਦਿੰਦੇ ਨੇ ਕਿ ਜਦ ਤੱਕ ਤੁਹਾਨੂੰ ਅਸੀਂ ਬੁਲਾਉਂਦੇ ਨਹੀਂ, ਉਦੋਂ ਤੱਕ ਤੁਸੀਂ ਲੰਗਰਾਂ ਦੇ ਵਿੱਚ ਜੂਠੇ ਭਾਂਡੇ ਮਾਂਜਣ ਦੀ ਸੇਵਾ ਕਰੋਗੇ। ਤੇ ਭਾਈ ਨੰਦ ਲਾਲ ਜੀ ਫਿਰ ਦਿਨ ਰਾਤ ਰੱਬ ਦਾ ਭਾਣਾ ਮੰਨ ਕੇ ਅਤੇ ਗੁਰੂ ਸਾਹਿਬ ਦਾ ਹੁਕਮ ਮੰਨ ਕੇ ਸੇਵਾ ਵਿੱਚ ਜੁਟ ਗਏ ਅਤੇ ਉਹਨਾਂ ਨੇ ਬੜੀ ਹੀ ਨਿਮਰਤਾ ਅਤੇ ਸੱਚੇ ਮਨ ਨਾਲ ਸੇਵਾ ਕਰਨੀ। ਇੱਕ ਦਿਨ ਗੁਰੂ ਗੋਬਿੰਦ ਸਿੰਘ ਜੀ ਆਪਣੇ ਸਿੱਖਾਂ ਨੂੰ ਪਰਖਣਾ ਚਾਹੁੰਦੇ ਸੀ। ਆਪਣੇ ਦਰਬਾਰ ਦੇ ਵਿੱਚੋਂ ਇੱਕ ਪ੍ਰਵਾਸੀ ਦੇ ਭੇਸ ਵਿੱਚ ਬਾਹਰ ਨਿਕਲੇ ਤੇ ਜਿੱਥੇ-ਜਿੱਥੇ ਵੀ ਲੰਗਰ ਲੱਗੇ ਸਨ, ਉਹ ਹਰ ਜਗ੍ਹਾ ਤੇ ਜਾਂਦੇ ਅਤੇ ਹਰ ਜਗ੍ਹਾ ਜਾ ਕੇ ਕਹਿੰਦੇ ਕਿ ਮੈਨੂੰ ਬਹੁਤ ਭੁੱਖ ਲੱਗੀ ਹੋਈ ਹੈ ਤੇ ਮੈਨੂੰ ਲੰਗਰ ਛਕਾ ਦਿਓ। ਹਰ ਲੰਗਰ ਦੇ ਵਿੱਚੋਂ ਇੱਕ ਹੀ ਜਵਾਬ ਮਿਲਿਆ ਕਿ ਹੱਲੇ ਲੰਗਰ ਤਿਆਰ ਨਹੀਂ, ਲੰਗਰ ਹੱਲੇ ਪੱਕ ਰਿਹਾ ਹੈ। ਤਾਂ ਗੁਰੂ ਗੋਬਿੰਦ ਸਿੰਘ ਜੀ ਆਖਿਰਕਾਰ ਉਸ ਜਗ੍ਹਾ ਤੇ ਆ ਜਾਂਦੇ ਨੇ ਜਿੱਥੇ ਭਾਈ ਨੰਦ ਲਾਲ ਜੀ ਸੇਵਾ ਕਰ ਰਹੇ ਹੁੰਦੇ ਨੇ। ਹੁਣ ਗੁਰੂ ਗੋਬਿੰਦ ਸਿੰਘ ਜੀ ਭਾਈ ਨੰਦ ਲਾਲ ਜੀ ਨੂੰ ਕਹਿੰਦੇ ਨੇ ਕਿ ਮੈਨੂੰ ਬਹੁਤ ਹੀ ਭੁੱਖ ਲੱਗੀ ਹੋਈ ਹੈ, ਮੈਨੂੰ ਪ੍ਰਸ਼ਾਦਾ ਛਕਾ ਦਿਓ। ਭਾਈ ਨੰਦ ਲਾਲ ਜੀ ਫਿਰ ਬੜੀ ਨਿਮਰਤਾ ਨਾਲ ਕਹਿੰਦੇ ਨੇ ਕਿ ਹੱਲੇ ਤਾਂ ਦਾਲ ਪੱਕ ਰਹੀ ਹੈ, ਹੱਲੇ ਪ੍ਰਸ਼ਾਦਾ ਤਿਆਰ ਨਹੀਂ, ਜਦ ਤੱਕ ਪ੍ਰਸ਼ਾਦਾ ਤਿਆਰ ਹੁੰਦਾ ਹੈ ਤਦ ਤੱਕ ਤੁਸੀਂ ਕੁਝ ਫਲ ਛਕੋ। ਹੁਣ ਗੁਰੂ ਸਾਹਿਬ ਇੱਕ ਵਾਰ ਫੇਰ ਪਰਖਣ ਲਈ ਭਾਈ ਨੰਦ ਲਾਲ ਜੀ ਨੂੰ ਕਹਿੰਦੇ ਨੇ ਕਿ ਬੜੀ ਹੀ ਭੁੱਖ ਲੱਗੀ ਹੋਈ ਹੈ, ਪ੍ਰਸ਼ਾਦਾ ਛਕਾ ਦਿਓ। ਤਾਂ ਭਾਈ ਨੰਦ ਲਾਲ ਜੀ ਗੁਰੂ ਸਾਹਿਬ ਨੂੰ ਕਹਿੰਦੇ ਨੇ ਕਿ ਹੱਲੇ ਤਾਂ ਦਾਲ ਰਿੱਝ ਰਹੀ ਹੈ, ਜੇ ਤੁਹਾਡਾ ਹੁਕਮ ਹੋਵੇ ਤਾਂ ਜਿੱਦਾਂ ਦੀ ਵੀ ਹੈ ਮੈਂ ਲੈ ਆਵਾਂ, ਜਾਂ ਜੋ ਵੀ ਰਸਦਾਂ ਪਈਆਂ ਹੋਈਆਂ ਨੇ ਪਹਿਲਾਂ ਦੀਆਂ ਉਹ ਲੈ ਆਵਾਂ। ਇੰਨੀ ਗੱਲ ਕਹਿ ਕੇ ਭਾਈ ਨੰਦ ਲਾਲ ਜੀ ਲੰਗਰ ਹਾਲ ਦੇ ਅੰਦਰ ਜਾਂਦੇ ਨੇ ਤੇ ਜੋ ਵੀ ਰਸਦਾਂ ਥੋੜ੍ਹੀਆਂ ਬਹੁਤ ਬਚੀਆਂ ਹੁੰਦੀਆਂ ਨੇ ਜਾਂ ਪਈਆਂ ਹੁੰਦੀਆਂ ਨੇ, ਉਹ ਸਾਰੀਆਂ ਹੀ ਗੁਰੂ ਸਾਹਿਬ ਨੂੰ ਲਿਆ ਕੇ ਦੇ ਦਿੰਦੇ ਨੇ ਕਿ ਤੁਸੀਂ ਇਹ ਛਕ ਲਓ। ਤਾਂ ਗੁਰੂ ਸਾਹਿਬ ਉੱਥੋਂ ਫਿਰ ਲੰਗਰ ਛਕ ਕੇ ਚਲੇ ਜਾਂਦੇ ਨੇ। ਅਗਲੀ ਸਵੇਰ ਗੁਰੂ ਗੋਬਿੰਦ ਸਿੰਘ ਜੀ ਭਾਈ ਨੰਦ ਲਾਲ ਜੀ ਨੂੰ ਬੁਲਾਵਾ ਭੇਜਦੇ ਨੇ ਕਿ ਉਹਨਾਂ ਨੂੰ ਮੇਰੇ ਕੋਲ ਲੈ ਕੇ ਆਓ। ਜਦ ਸਿੱਖ ਭਾਈ ਨੰਦ ਲਾਲ ਜੀ ਨੂੰ ਗੁਰੂ ਗੋਬਿੰਦ ਸਿੰਘ ਜੀ ਦੇ ਸਾਹਮਣੇ ਲਿਆਉਂਦੇ ਨੇ ਤਾਂ ਗੁਰੂ ਗੋਬਿੰਦ ਸਿੰਘ ਜੀ ਉਸ ਨੂੰ ਉਸੇ ਵੇਲੇ ਹੀ ਆਪਣੇ ਗਲ ਨਾਲ ਲਾ ਲੈਂਦੇ ਨੇ ਅਤੇ ਬੜੇ ਹੀ ਖੁਸ਼ ਹੁੰਦੇ ਨੇ ਕਿ ਮੇਰਾ ਸਿੱਖ ਇੰਨਾ ਜ਼ਿਆਦਾ ਨਿਮਰਤਾ ਵਾਲਾ ਅਤੇ ਸੱਚਾ ਹੋ ਸਕਦਾ ਹੈ, ਜੋ ਕਿ ਰੱਬ ਦੀ ਰੂਹ ਵਰਗਾ ਹੈ। ਇਸ ਤੋਂ ਬਾਅਦ ਭਾਈ ਨੰਦ ਲਾਲ ਜੀ ਗੁਰੂ ਗੋਬਿੰਦ ਸਿੰਘ ਜੀ ਦੇ ਪੱਕੇ ਕੱਟੜ ਸਿੱਖ ਬਣ ਗਏ ਅਤੇ ਵਾਹਿਗੁਰੂ ਦੀ ਰਜ਼ਾ ਵਿੱਚ ਰਹਿਣ ਲੱਗੇ। ਤੁਹਾਨੂੰ ਅੱਜ ਦੀ ਇਹ ਸਾਖੀ ਜੇਕਰ ਵਧੀਆ ਲੱਗੀ ਹੋਵੇ ਤਾਂ ਕਮੈਂਟ ਬਾਕਸ ਵਿੱਚ ਵਾਹਿਗੁਰੂ ਲਿਖ ਕੇ ਹਾਜ਼ਰੀ ਜ਼ਰੂਰ ਲਗਵਾਉਣਾ ਜੀ। ਹੋਰ ਵੀ ਸਿੱਖ ਸਾਖੀਆਂ ਸੁਣਨ ਲਈ ਤੁਸੀਂ ਸਾਡੇ ਨਾਲ ਬਣੇ ਰਹਿਣਾ ਜੀ।